ਮੀਤ ਹੇਅਰ ਦੀ ਮੈਂ ਤਾਂ ਅੱਜ ਵੀ ਤਾਰੀਫ ਕੀਤੀ ਕਿ ਮੀਤ ਹੇਅਰ ਨੂੰ ਭਗਵੰਤ ਨਫ਼ਰਤ ਕਰਦਾ ਵਾ, ਫੂਲਕਾ ਸਾਹਿਬ ਦਾ ਰਿਸ਼ਤੇਦਾਰ ਹੈ, ਮੈਂ ਤਾਂ ਅੱਜ ਵੀ ਤਾਰੀਫ ਕਰ ਰਿਹਾ ਉਹਦੀ। ਪਰ ਗੱਲ ਇਹ ਹੈ ਕਿ ਉਹਦੇ ਮੀਤ ਦੇ ਤਾਂ ਆਪ ਹੀ ਭਗਵੰਤ ਨੇ ਪਰ ਕੱਟੇ ਹੋਏ, ਮਾਈਨਿੰਗ ਖੋਹ ਲਈ, ਐਜੂਕੇਸ਼ਨ ਖੋਹ ਲਈ, ਉਹਦੇ ਪੱਲੇ ਕੀ ਰਹਿਣ ਦਿੱਤਾ? Sports. So that's why I said, ਮੈਂ ਸਟੇਜ ਤੋਂ ਕਿਹਾ, ਤੁਹਾਨੂੰ ਵੀ ਕਹਿੰਦਾ ਕਿ ਭਗਵੰਤ ਨੂੰ ਕਹੋ ਆਪ ਲੜ ਲੈਣਾ, ਮੁੱਖ ਮੰਤਰੀ ਵੀ ਰਹਿ, ਤੰਤਰ ਵੀ ਵਰਤ, ਪੁਲਿਸ ਵੀ ਵਰਤ, ਪੈਸੇ ਵੀ ਦੇ, ਸ਼ਰਾਬ ਵੀ ਦੇ, ਮੈਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਨਹੀਂ ਕਰੂੰਗਾ, ਪਰ ਲੜ ਆਪ।
ਖਹਿਰਾ ਸਾਹਿਬ, ਤੁਸੀਂ ਕੀ ਸਮਝਦੇ ਹੋ?
ਅਗਰ ਤੂੰ ਚਾਹੁੰਨਾ, ਅਗਰ ਤੂੰ ਕਹਿੰਦਾ ਕਿ ਖਹਿਰਾ ਕੋਈ ਚੀਜ਼ ਹੀ ਨਹੀਂ ਸੀ, ਪਾਰਲੀਮੈਂਟ ਅਸੀਂ ਵਿਧਾਨ ਸਭਾ 'ਚ ਇਹਨੂੰ ਕੁਸਕਣ ਨਹੀਂ ਦਿੰਦੇ, ਤਿਤਲੀ ਆ ਫਲਾਨਾ, now is the time to come and face me here.
Khaira ਸਾਹਿਬ, ਜਿਹੜੇ ਮੀਤ ਹੇਅਰ ਜੀ ਤੋਂ ਤੁਸੀਂ ਇਹਨਾਂ ਦੀ ਡਿਪਾਰਟਮੈਂਟਾਂ ਦੀ ਲਿੱਤੀ ਹੈ, ਤੁਸੀਂ ਕੀ ਸਮਝਦੇ ਹੋ ਵੀ ਕਿਉਂ ਲਿੱਤੇ ਨੇ ਜੀ ਵਾਪਸ?
ਮੇਰਾ ਖਿਆਲ ਹੈ ਕਿ ਉਹਨੂੰ ਇਹਦੇ ਤੇ ਭਰੋਸਾ ਹੀ ਨਹੀਂ ਕਿ ਇਹਦੀ ਕਾਰਜਸ਼ੈਲੀ 'ਚ ਕੋਈ ਨੁਕਸ ਹੋਊਗਾ। That means the chief minister has no faith on his minister. ਇਹ ਜੋ ਕੁਝ ਅੱਜ ਸੰਗਰੂਰ ਦੇ ਵਿੱਚ ਹੋ ਰਿਹਾ, ਇਹ ਇੱਕ ਲੋਕਾਂ ਦਾ, ਜਿੱਦਾਂ ਡਾਕਟਰ ਗਾਂਧੀ ਕਹਿੰਦੇ ਹੁੰਦੇ ਨੇ ਕਿ ਇੱਕ ਆਮ ਆਦਮੀ ਪਾਰਟੀ ਨੇ ਨਾ ਇੱਕ ਇਨਕਲਾਬ ਦੀ ਉਮੀਦ ਦਾ ਗਰਭਪਾਤ ਕੀਤਾ ਵਾ। ਅੰਨਾ ਹਜ਼ਾਰੇ ਦੀ ਮੂਵਮੈਂਟ ਤੋਂ ਲੈ ਕੇ ਕਿਹੜੀਆਂ ਗੱਲਾਂ ਚੱਲੀਆਂ ਸੀਗੀਆਂ ਔਰ ਕਿਹੜੇ ਬੰਦੇ ਨਾਲ ਜੁੜੇ ਸੀਗੇ, ਯੋਗਿੰਦਰ ਯਾਦਵ ਵਰਗੇ ਆਦਮੀ, ਪ੍ਰਸ਼ਾਂਤ ਭੂਸ਼ਣ ਵਰਗੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ 5-5 ਕਰੋੜ ਰੁਪਇਆ ਉਹਨਾਂ ਦੇ ਬੈਂਕ ਅਕਾਊਂਟ 'ਚ ਪਾਇਆ। Kumar Vishwas, one of the good artist of India, ਔਰ ਉਹਦੇ ਨਾਲ ਡਾਊਨ ਦ ਲਾਈਨ ਬਹੁਤ ਸਾਰੇ ਆਸ਼ੂਤੋਸ਼ ਵਰਗੇ ਪੱਤਰਕਾਰ, ਤੁਹਾਡੇ ਵਰਗੇ, ਜਿਹੜੇ ਆਪਣਾ ਕੰਮ ਛੱਡ ਕੇ ਪਤਾ ਨਹੀਂ ਅਮਰੀਕਾ, ਕੈਨੇਡਾ ਤੋਂ ਕਿੰਨੇ ਮਲਟੀਨੈਸ਼ਨਲਸ ਲੱਖਾਂ ਦੇ ਕਰੋੜਾਂ ਰੁਪਏ ਦੇ ਪੈਕੇਜਸ ਛੱਡ ਕੇ ਇੱਥੇ ਆਮ ਆਦਮੀ ਚ ਆਏ ਕਿ ਸ਼ਾਇਦ ਵਾਕਈ ਹੀ ਇਨਕਲਾਬ ਆਵੇਗਾ। ਲੇਕਿਨ ਆਹ ਜਿਹੜਾ ਪਿਛਲੇ 2 ਸਾਲ ਪੰਜਾਬ ਨੇ ਸੰਤਾਪ ਹੰਢਾਇਆ, ਜਿਸ ਢੰਗ ਦੇ ਨਾਲ ਇਹ ਬੇਨਕਾਬ ਹੋਏ ਨੇ, ਮੈਂ ਸਮਝਦਾ ਕਿ ਜਿਹੜਾ ਡਾਕਟਰ ਗਾਂਧੀ ਨੂੰ ਫੇਰ ਕੋਟ ਕਰਦਾ, ਉਹਨਾਂ ਨੇ ਕਿਹਾ ਇਹ ਇਨਕਲਾਬ ਦਾ ਗਰਭਪਾਤ ਕੀਤਾ। ਅਗਲੇ 20 ਸਾਲ ਲੋਕਾਂ ਨੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਕਿ ਅਗਰ ਕੋਈ ਕਹੂਗਾ ਨਾ, ਫਰਜ਼ ਕਰੋ ਕਿ ਮੈਂ ਫਲਾਨਾ ਤੁਹਾਡੇ ਨਾਲ ਗਾਰੰਟੀ ਕਰਦਾ ਵਾਅਦਾ, ਉਹਨਾਂ ਨੇ ਲੋਕਾਂ ਨੇ ਯਕੀਨ ਨਹੀਂ ਕਰਨਾ ਕਿ ਇਹਨਾਂ ਯਕੀਨ ਤੋੜਿਆ ਵਾ। ਔਰ ਜੋ ਯਕੀਨ ਤੋੜਿਆ, ਬੇਸਿਕ ਦੋ ਤਿੰਨ ਜਿਹੜੇ ਮੁੱਢਲੀਆਂ ਗੱਲਾਂ ਤੋਂ ਤੁਹਾਨੂੰ ਨਜ਼ਰ ਆ ਰਿਹਾ ਵਾ, ਜਿਹੜੀ ਪਾਰਟੀ ਕਹਿੰਦੇ ਸੀ ਅਸੀਂ ਆਮ ਆਦਮੀਆਂ ਦੀ ਪਾਰਟੀ ਆ, ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਕੋਈ ਸਰਕਾਰੀ ਕੋਠੀ ਨਹੀਂ ਲਵਾਂਗੇ, ਕੋਈ ਗਨਮੈਨ ਨਹੀਂ ਲਵਾਂਗੇ, ਕੋਈ ਸਰਕਾਰੀ ਗੱਡੀ ਨਹੀਂ ਲਵਾਂਗੇ, ਅਸੀਂ ਬਿਲਕੁਲ ਸਾਦੇ ਜਿਹੇ ਬੰਦੇ ਰਵਾਂਗੇ। ਲੇਕਿਨ ਕੀ ਹੁਣ ਦੇਖ ਰਹੇ ਆਪਾਂ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਰਜਵਾੜੇਸ਼ਾਹੀ। ਚਲੋ ਅਮਰਿੰਦਰ ਸਿੰਘ ਇੱਕ ਰਜਵਾੜਾ ਸੀ, ਉਹ ਤਾਂ ਕਹਿ ਕੇ ਕਰਦਾ ਸੀਗਾ, ਲੇਕਿਨ bhagwant mann ਨੇ ਤਾਂ ਉਹਦਾ ਰਿਕਾਰਡ ਤੋੜਿਆ ਵਾ। ਅੱਜ 1000 ਸਿਕਿਉਰਿਟੀ ਦਾ ਗਨਮੈਨ ਤੇ ਉਹਦੇ ਟੱਬਰ ਦੇ ਕੋਲ ਹੈ ਯਾਰ, Z+ security ਹੈ। ਇੱਥੋਂ ਪੰਜਾਬ ਦੀ Z+ security Raghav ਚੱਢੇ ਨੂੰ ਦਿੱਤੀ ਆ, ਅਰਵਿੰਦ ਕੇਜਰੀਵਾਲ ਨੂੰ ਦਿੱਤੀ ਆ। ਔਰ ਦੂਸਰਾ ਜਿਹੜਾ ਕਹਿੰਦੇ ਸੀ ਜੀ ਕਿ ਅਸੀਂ ਇੱਕ ਸਵਰਾਜ ਦਾ ਮਾਡਲ ਲੈ ਕੇ ਆਵਾਂਗੇ ਕਿ ਅਸੀਂ ਜੋ ਵੀ ਕਰਾਂਗੇ ਆਪਣੇ ਵੋਲੰਟੀਅਰਸ ਨੂੰ ਪੁੱਛ ਕੇ ਕੰਮ ਕਰਿਆ ਕਰਾਂਗੇ। ਕਿਸੇ ਬਰਨਾਲੇ ਜ਼ਿਲ੍ਹੇ ਦੇ ਕਿਸੇ ਵੋਲੰਟੀਅਰ ਨੂੰ ਕਦੀ ਪੁੱਛਿਆ ਕਿ ਸਰਕਾਰੀ ਨੌਕਰੀ ਦੇਣ ਲੱਗੇ ਆ ਜਾਂ ਅਸੀਂ ਰਾਜ ਸਭਾ ਦੇ ਮੈਂਬਰ ਬਣਾਉਣ ਲੱਗੇ ਆ ਜਾਂ ਅਸੀਂ ਕੋਈ ਲੋਕ ਸਭਾ ਤੇ ਟਿਕਟਸ ਦੇਣ ਲੱਗੇ ਆ? ਆਹ ਹੋਇਆ ਕੀ ਆ? 8 ਰਾਜ ਸਭਾ ਦੇ ਮੈਂਬਰ ਬਣਾਏ, ਲਵਲੀ ਯੂਨੀਵਰਸਿਟੀ 25,000 ਕਰੋੜ ਰੁਪਏ ਦਾ ਮਾਲਕ ਹੈ, ਉਹ ਆਮ ਆਦਮੀ ਹੈ ਕਿਤੇ? ਉਹਨੂੰ ਰਾਜ ਸਭਾ ਦੀ ਸੀਟ ਦੇ ਦਿੱਤੀ। ਇੱਕ ਸਨੀ ਅਰੋੜਾ ਕੋਈ ਬਿਲਡਰ ਹੈਗਾ, ਦਿੱਲੀ ਰਹਿੰਦਾ, ਬੜਾ ਅਮੀਰ ਆਦਮੀ ਹੋਣਾ ਵਾ, ਉਹਨੂੰ ਟਿਕਟ ਦੇ ਦਿੱਤੀ ਜੀ, ਉਹਨੂੰ ਰਾਜ ਸਭਾ ਦੇ ਦਿੱਤੀ ਆ। ਦੋ ਤਿੰਨ ਗੈਰ ਪੰਜਾਬੀਆਂ ਨੂੰ ਦੇ ਦਿੱਤੀ। ਇਹ ਵਿਚਾਰੇ ਜਿੱਥੇ ਸੀਗੇ ਇਹਦਾ ਮਤਲਬ ਤੁਸੀਂ ਵੋਲੰਟੀਅਰਸ ਨੂੰ ਸਿਰਫ ਬਸਤੇ ਚੱਕਣ ਵਾਸਤੇ ਰੱਖਿਆ, ਕੁੱਟ ਖਾਣ ਲਈ ਰੱਖਿਆ ਹੋਇਆ, ਗਾਲਾਂ ਕੱਢਣ ਲਈ ਰੱਖਿਆ ਹੋਇਆ। ਆ ਇਹਨਾਂ ਦਾ ਹਸ਼ਰ ਹੈਗਾ। ਆ ਜਿਹਨੇ ਟਿਕਟਾਂ ਦਿੱਤੀਆਂ ਨੇ, 13 ਟਿਕਟਾਂ, ਕਹਿੰਦੇ 13-0। How is it possible? 13 ਬੰਦੇ ਹੈ ਨਹੀਂ ਤੁਹਾਡੇ ਕੋਲ। ਤਿੰਨ ਤਾਂ ਤੁਸੀਂ ਤਿਤਲੀਆਂ ਲੈ ਕੇ ਆਏ ਹੋ, ਇੱਕ ਰਿੰਕੂ ਲੈ ਕੇ ਆਏ ਹੋ ਪੱਟ ਕੇ ਅਕਾਲੀਆਂ ਦਾ, ਇੱਕ ਜੀਪੀ ਲੈ ਕੇ ਗਏ ਹੋ ਕਾਂਗਰਸ ਦਾ ਪੱਟ ਕੇ ਫਤਿਹਗੜ੍ਹ ਸਾਹਿਬ ਤੋਂ, ਇੱਕ ਤੁਸੀਂ ਬਾਂਹ ਮਰੋੜ ਕੇ ਸਾਡੇ ਚੱਬੇਵਾਲ ਨੂੰ ਲੈ ਗਏ ਹੋ ਕਾਂਗਰਸ ਤੋਂ ਹੁਸ਼ਿਆਰਪੁਰ। ਤੁਹਾਡੇ ਕੋਲ ਬੰਦੇ ਹੈ ਨਹੀਂਗੇ। ਤੁਸੀਂ ਪੰਜ ਮਿਨਿਸਟਰ ਕਿਸੇ ਪਾਰਟੀ ਨੇ ਉਤਾਰੇ ਨੇ? ਪੰਜ ministers in the election process ਅੱਜ ਤੱਕ 75 ਸਾਲ ਦੀ ਆਜ਼ਾਦੀ ਦੇ ਵਿੱਚ ਪੰਜ ਮਿਨਿਸਟਰਸ, ਤਿੰਨ ਐਮਐਲਏ। ਅੱਛਾ, ਕਿੱਥੇ ਆ ਦਰੀਆਂ ਚੱਕਣ ਵਾਲੇ ਆਮ ਆਦਮੀ?